ਪੰਜਾਬ ਸਰਕਾਰ ਵੱਲੋਂ ਅੱਜ ਪੰਜਾਬ ਕੈਬਿਨੇਟ ਦੇ ਵਿੱਚ ਇੱਕ ਵੱਡਾ ਫੈਸਲਾ ਲਿੱਤਾ ਗਿਆ ਹੈ। ਦਲਿਤ ਪਰਿਵਾਰਾਂ ਦਾ ਕਈ ਕਰੋੜ ਦਾ ਜਿਹੜਾ ਕਰਜ਼ਾ ਉਹ ਮਾਫ ਕੀਤਾ ਗਿਆ ਹੈ। ਪਿਛਲੇ ਕਿੰਨੇ ਸਾਲਾਂ ਤੋਂ ਉਹਨਾਂ ਨੂੰ ਫਾਇਦਾ ਹੋਏਗਾ, ਕਿੰਨਾ ਕੁ ਕਰਜ਼ ਸੀ ਟੋਟਲ, ਇਸ ਵੇਲੇ ਸਾਡੇ ਨਾਲ ਗੱਲ ਕਰਨ ਦੇ ਲਈ ਬਿਜਲੀ ਮੰਤਰੀ harbhajan singheto ਮੌਜੂਦ ਹੈ। ਸਰ, ਇੱਕ ਵੱਡਾ ਫੈਸਲਾ ਅੱਜ ਕੈਬਿਨੇਟ ਦੇ ਵਿੱਚ ਲਿੱਤਾ ਗਿਆ ਹੈ ਕਿ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਇੱਕ ਵੱਡਾ ਫੈਸਲਾ ਸੀ। ਅੱਜ ਦਲਿਤ ਪਰਿਵਾਰਾਂ ਦਾ ਕਰਜ਼ ਮਾਫ ਕੀਤਾ ਗਿਆ ਹੈ। ਕਿੰਨੇ ਸਮੇਂ ਦਾ ਕਰਜ਼ ਸੀ ਔਰ ਕਿੰਨੇ ਪਰਿਵਾਰ ਸੀ ਟੋਟਲ, ਕਿੰਨਾ ਫਾਇਦਾ ਹੁਣ ਜਿਹੜਾ ਇਹਨਾਂ ਪਰਿਵਾਰਾਂ ਨੂੰ ਮਿਲਿਆ ਹੈ ਔਰ ਕਿੰਨੇ ਸਮੇਂ ਤੋਂ ਇਹਨਾਂ ਦੇ ਉੱਪਰ ਕਰਜ਼ ਸੀ?
ਦੇਖੋ, ਜਦੋਂ ਪੰਜਾਬ ਦਾ ਬਜਟ ਪੇਸ਼ ਕੀਤਾ ਗਿਆ ਸੀਗਾ, ਸਾਡੇ ਮਾਨਯੋਗ ਵਿੱਤ ਮੰਤਰੀ ਸਾਹਿਬ ਨੇ ਬਜਟ ਪੇਸ਼ ਕੀਤਾ ਸੀਗਾ, ਉਹਦੇ ਵਿੱਚ ਉਹਨਾਂ ਨੇ ਇੱਕ ਪ੍ਰੋਮਿਸ ਕੀਤਾ ਸੀਗਾ ਕਿ ਅਸੀਂ ਦਲਿਤ ਭਾਈਚਾਰੇ ਦੇ ਜਿਹੜੇ ਕਰਜ਼ੇ ਆ ਉਹ ਮੁਆਫ ਕਰਾਂਗੇ। ਸੋ ਅੱਜ ਉਸੇ ਹੀ ਚੀਜ਼ ਨੂੰ ਅੱਗੇ ਵਧਾਉਂਦਿਆਂ ਹੋਇਆਂ ਪੰਜਾਬ ਦੀ ਕੈਬਨਿਟ ਨੇ ਇੱਕ ਅਹਿਮ ਫੈਸਲਾ ਲਿਆ ਔਰ ਉਹਦੇ ਵਿੱਚ ਜਿੰਨੇ ਵੀ ਸਾਡੇ ਪੰਜਾਬ ਅਨੁਸੂਚਿਤ ਜਾਤੀ ਭੌਂ ਵਿਕਾਸ ਤੇ ਵਿੱਤ ਨਿਗਮ ਦੇ ਜਿਹੜੇ ਕਰਜ਼ੇ ਸੀਗੇ, ਜਿਹੜੇ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਦਿੱਤੇ ਗਏ ਸੀਗੇ ਆਪਦੇ ਕੰਮ ਚਲਾਉਣ ਵਾਸਤੇ ਕੰਮ, ਉਹ ਉਹਨਾਂ ਦੇ ਵਿੱਚੋਂ ਕੁਝ ਲੋਕ ਇਹੋ ਜਿਹੇ ਸੀਗੇ ਜਿਹੜੇ ਆਪਣੇ ਕਰਜ਼ੇ ਵਾਪਸ ਨਹੀਂ ਕਰ ਪਾ ਰਹੇ ਸੀਗੇ ਔਰ ਉਹਨਾਂ ਦੀ ਗਿਣਤੀ 4727 31 ਮਾਰਚ 2020 ਤੱਕ ਜਿਹੜੀ ਸੀਗੀ ਇੰਨੀ ਗਿਣਤੀ ਨਿਕਲੀ, ਲਗਭਗ 60 ਕਰੋੜ ਰੁਪਇਆ ਜਿਹੜਾ ਸੀਗਾ ਉਹਨਾਂ ਦੇ ਸਿਰ ਕਰਜ਼ਾ ਸੀਗਾ। ਸੋ ਅੱਜ ਮਾਨ ਸਾਹਿਬ ਨੇ ਇਹ ਕਰਜ਼ੇ ਮਾਫ ਕਰਕੇ ਇਹ ਦਰਸਾ ਦਿੱਤਾ ਕਿ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਆ, ਉਹ ਦਲਿਤ ਭਾਈਚਾਰੇ ਦੇ ਨਾਲ ਖੜ੍ਹੀ ਆ। ਅਸੀਂ ਸਿਰਫ ਉਹਨਾਂ ਦੀਆਂ ਇਹ ਨਹੀਂ ਦੇਖਦੇ ਕਿ ਇਹ ਵੋਟ ਬੈਂਕ ਆ, ਪੁਰਾਣੀਆਂ ਸਰਕਾਰਾਂ ਐਜ਼ ਏ ਵੋਟ ਬੈਂਕ ਹੀ ਉਹਨਾਂ ਨੂੰ ਦੇਖਦੀਆਂ ਰਹੀਆਂ। ਸੋ ਅੱਜ ਇਹ ਅਹਿਮ ਫੈਸਲਾ ਜਿਹੜਾ ਆ ਪੰਜਾਬ ਦੀ ਕੈਬਨਿਟ ਦੇ ਵਿੱਚ ਲਿਆ ਗਿਆ ਔਰ ਇਹ ਦਿਨ ਜਿਹੜਾ ਆ ਪੰਜਾਬ ਦੇ ਜਿਹੜੀ ਅਨੁਸੂਚਿਤ ਜਾਤੀ ਦਲਿਤ ਵਰਗ ਆ, ਉਹਨਾਂ ਦੇ ਵਾਸਤੇ ਇਹ ਜਿਹੜਾ ਫੈਸਲਾ ਇੱਕ ਬਹੁਤ ਵੱਡਾ ਮੀਲ ਪੱਥਰ ਸਾਬਤ ਹੋਏਗਾ।
ਪਿਛਲੇ 20 ਸਾਲਾਂ ਤੋਂ ਅਗਰ ਜ਼ਿਕਰ ਕੀਤਾ ਜਾਵੇ ਤਾਂ ਕਿਆ ਕਾਰਨ ਰਹੇ ਸੀ ਜਿਹੜਾ ਇਹ ਮਾਫ ਨਹੀਂ ਕੀਤਾ ਜਾ ਰਿਹਾ ਸੀ? ਕਿਨ ਕਾਰਨਾਂ ਕਰਕੇ ਕਰਜ਼ ਜਿਹੜਾ ਚੜ੍ਹਦਾ ਰਿਹਾ ਔਰ ਜਿਹੜੇ ਤਕਰੀਬਨ ਇਹ ਬੈਨੀਫੀਸ਼ੀਅਰੀਜ਼ ਕੋਈ ਕੈਟੇਗਰਾਈਜ਼ ਕੀਤਾ ਗਿਆ ਜਾਂ ਸਾਰਿਆਂ ਦਾ ਕੰਪਲੀਟਲੀ ਕਰ ਦਿੱਤਾ ਗਿਆ ਹੈ?
ਨਹੀਂ, ਦੇਖੋ, ਲਗਭਗ 84% ਲੋਕ ਜਿਹੜੇ ਆ ਉਹ ਆਲਰੇਡੀ ਆਪਦਾ ਕਰਜ਼ਾ ਜਿਹੜਾ ਮੋੜ ਚੁੱਕੇ ਆ। ਹਾਂ, ਦਲਿਤ ਭਾਈਚਾਰੇ ਦੇ ਲੋਕ ਨਾ ਬੇਸਿਕਲੀ ਮਿਹਨਤੀ ਲੋਕ ਹੁੰਦੇ ਨੇ, ਬਹੁਤ ਮਿਹਨਤ ਕਰਦੇ ਨੇ, ਬੜੇ ਗਰਾਊਂਡ ਲੈਵਲ ਤੋਂ ਉੱਠੇ ਹੁੰਦੇ ਨੇ ਔਰ ਇਹਨਾਂ ਨੂੰ ਪਤਾ ਹੁੰਦਾ ਹੈ ਕਿ ਜੇ ਅਸੀਂ ਕਰਜ਼ਾ ਲਿਆ ਹੈ ਤਾਂ ਅਸੀਂ ਉਹਦੇ ਵਿੱਚੋਂ ਆਪਦੀ ਮਿਹਨਤ ਮਿਲਾ ਕੇ ਅਤੇ ਆਪਾਂ ਉੱਪਰ ਉੱਠਣਾ। ਸੋ ਇਹ ਬੜੀ ਵੱਡੀ ਇੱਕ 84% ਲੋਕਾਂ ਦਾ ਕਰਜ਼ਾ ਵਾਪਸ ਕਰਨਾ ਇਹ ਦਰਸਾਉਂਦਾ ਕਿ ਉਹਨਾਂ ਲੋਕਾਂ ਨੇ ਕੋਈ ਇਸ ਕਰਕੇ ਕਰਜ਼ੇ ਨਹੀਂ ਲੈ ਲਏ ਕਿ ਸਾਡੇ ਕਰਜ਼ੇ ਕੱਲ੍ਹ ਨੂੰ ਮਾਫ ਕਰ ਦਿੱਤੇ ਜਾਣਗੇ। ਉਹਨਾਂ ਨੇ ਵਾਕਿਆ ਹੀ ਆਪਣੀ ਅਪਲਿਫਟਮੈਂਟ ਵਾਸਤੇ ਕਰਜ਼ੇ ਲਏ ਔਰ ਉਹਨਾਂ ਨੇ ਇਹ ਦਰਸਾਇਆ ਵੀ ਕਿ ਅਸੀਂ 84% ਲੋਕਾਂ ਨੇ ਦਰਸਾਇਆ ਕਿ ਅਸੀਂ ਜਿਹੜੇ ਕੰਮ ਲਈ ਕਰਜ਼ੇ ਲਏ ਸੀਗੇ ਉਹ ਕੰਮ ਦੇ ਵਿੱਚ ਕਾਮਯਾਬ ਵੀ ਹੋਏ ਹਾਂ। ਕੁਝ ਲੋਕ ਇਹੋ ਜਿਹੇ ਨਿਕਲ ਆਏ ਜਿਨ੍ਹਾਂ ਦੇ ਹੈ ਉਹ ਵੀ ਬਹੁਤ ਮਿਹਨਤੀ ਆ, ਪਰ ਕਈ ਵਾਰੀ ਕੁਝ ਘਟਨਾਵਾਂ ਇਹੋ ਜਿਹੀਆਂ ਵਾਪਰ ਜਾਂਦੀਆਂ ਨੇ, ਨੈਚੁਰਲ ਕਲੈਮਿਟੀਜ਼ ਪੈ ਜਾਂਦੀਆਂ ਨੇ, ਪਰਿਵਾਰ ਆ, ਦੁਨੀਆਦਾਰੀ ਆ, ਇਹਦੇ ਵਿੱਚ ਵਾਧ ਘਾਟ ਹੋ ਜਾਂਦੀ ਹੈ।
ਸਰ, ਆਮ ਤੌਰ ਦੇ ਉੱਪਰ ਜਦੋਂ ਵੀ ਸਰਕਾਰ ਕੋਈ ਵੱਡਾ ਫੈਸਲਾ ਲੈਂਦੀ, ਇਲੈਕਸ਼ਨ ਤੋਂ ਪਹਿਲਾਂ ਕਿਹਾ ਜਾਂਦਾ ਹੈ ਕਿ ਕਿਤੇ ਨਾ ਕਿਤੇ ਲੋਕਾਂ ਨੂੰ ਇਹ ਦਰਸਾਉਣਾ ਚਾਹੁੰਦੇ ਨੇ ਕਿ ਹਾਂ, ਅਸੀਂ ਇਸ ਸਰਕਾਰ ਲਈ ਕੀਤਾ ਹੈ, ਇਸ ਕਰਕੇ ਕਿ ਵੋਟ ਸ਼ੇਅਰ ਵਧੇ, ਕਿਉਂਕਿ ਉਪਚੁਣਾਵ ਨੇ ਲੁਧਿਆਣਾ ਦੇ ਵਿੱਚ 19 ਨੂੰ ਮਤਦਾਨ ਹੋਣੇ ਹੈ, 23 ਨੂੰ ਨਤੀਜੇ ਹੈ। ਲੱਗਦਾ ਹੈ ਕਿ ਇਸ ਦਾ ਫਾਇਦਾ ਸਰਕਾਰ ਨੂੰ ਹੋਏਗਾ?
ਦੇਖੋ, ਇਸ ਤਰ੍ਹਾਂ ਦੀ ਸਾਡੀ ਕੋਈ ਮਨਸਾ ਜਿਹੜੀ ਆ ਉਹ ਵੋਟ ਬੈਂਕ ਦੀ ਨਹੀਂ ਆ। ਅਸੀਂ ਤਾਂ ਜਿਸ ਦਿਨ ਤੋਂ ਹੀ ਪੰਜਾਬ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਬਣੀ ਆ, ਅਸੀਂ ਉਸ ਦਿਨ ਤੋਂ ਹੀ ਡਿਵੈਲਪਮੈਂਟ ਦੇ ਕਾਰਜ ਜਿਹੜੇ ਆ ਉਹ ਕਰਨ ਦੇ ਵਿੱਚ ਲੱਗੇ ਹੋਏ ਆ। ਤੁਹਾਨੂੰ ਯਾਦ ਹੋਏਗਾ 2022 ਦੇ ਵਿੱਚ ਮਾਰਚ ਦੇ ਵਿੱਚ ਸਰਕਾਰ ਬਣੀ ਸੀਗੀ ਅਤੇ ਜੁਲਾਈ 22 ਦੇ ਵਿੱਚ ਅਸੀਂ 600 ਯੂਨਿਟ ਜਿਹੜਾ ਫ੍ਰੀ ਦੇ ਦਿੱਤਾ ਸੀਗਾ। ਕੋਈ ਵੋਟ ਨਹੀਂ ਸੀਗਾ ਕੋਈ ਉਦੋਂ ਤੇ ਜਸਟ ਅਜੇ ਸਰਕਾਰ ਬਣੀ ਸੀਗੀ, ਠੀਕ ਆ। ਸੋ ਜਿਹੜੇ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਜੋ ਵੀ ਫੈਸਲੇ ਲੈਂਦੀ ਆ, ਇਹ ਕੰਟੀਨਿਊਟੀ ਦੇ ਵਿੱਚ ਫੈਸਲੇ ਨੇ। ਸਾਡਾ ਕੋਈ ਸਿੱਧਾ ਇਹ ਨਹੀਂ ਆ ਕਿ ਅਸੀਂ ਕੋਈ ਵੋਟ ਬੈਂਕ ਨੂੰ ਫੋਕਸ ਕਰਦੇ ਹਾਂ ਜਾਂ ਸਾਡੀਆਂ ਚੁਣਾਵ ਨਾ 22 ਦੇ ਵਿੱਚ ਕੋਈ ਚੁਣਾਵ ਸੀਗੇ, ਔਰ ਲਗਾਤਾਰ ਚਾਹੇ ਭਰਤੀ ਦੀ ਗੱਲ ਹੋਵੇ, ਚਾਹੇ ਸੜਕ ਸੁਰੱਖਿਆ ਫੋਰਸ ਬਣਾਉਣ ਦੀ ਗੱਲ ਹੋਵੇ, ਚਾਹੇ ਸਕੂਲ ਆਫ ਐਮੀਨੈਂਸ ਬਣਾਉਣ ਦੀ ਗੱਲ ਹੋਵੇ, ਚਾਹੇ ਮੁਹੱਲਾ ਕਲੀਨਿਕ ਦੀ ਗੱਲ ਹੋਵੇ, ਕੰਟੀਨਿਊਟੀ ਦੇ ਵਿੱਚ ਸਰਕਾਰ ਜਿਹੜੀ ਆ 2022 ਤੋਂ ਲੋਕ ਹਿੱਤ ਦੇ ਵਿੱਚ ਫੈਸਲੇ ਲੈਂਦੀ ਚਲੀ ਆ ਰਹੀ ਹੈ।
ਸਰ, ਤੁਹਾਡੇ ਕੋਲ ਕਿਉਂਕਿ ਬਿਜਲੀ ਡਿਪਾਰਟਮੈਂਟ ਹੈ, ਬਿਜਲੀ ਵਿਭਾਗ ਸਭ ਤੋਂ ਜ਼ਿਆਦਾ ਅਹਿਮ ਵਿਭਾਗ ਮੰਨਿਆ ਜਾਂਦਾ ਹੈ ਔਰ ਸਪੈਸ਼ਲੀ ਜਦੋਂ ਸਮਰ ਸੀਜ਼ਨ ਸ਼ੁਰੂ ਹੁੰਦਾ ਹੈ ਤੇ ਇਸ ਵਾਰ ਜਿਹੜਾ ਕਿਹਾ ਜਾ ਰਿਹਾ ਕਿ ਕੁਝ ਯੂਨਿਟਸ ਬੰਦ ਹੈ, ਜਿਸ ਕਰਕੇ ਸਰ ਕੱਟਸ ਬਹੁਤ ਲੱਗ ਰਹੇ ਨੇ। ਪੰਜਾਬ ਦੇ ਲੋਕ ਜਿਹੜੇ ਇਸ ਨੂੰ ਲੈ ਕੇ ਲਗਾਤਾਰ ਜਿਹੜੇ ਹੈ ਇਹ ਕਹਿੰਦੇ ਨੇ ਕਿ ਕੱਟ ਵੱਧ ਰਹੇ ਨੇ। ਕਾਰਨ ਕਿਆ ਹੈ ਸਰ? ਕਦੋਂ ਤੱਕ ਲੋਡ ਵਧਣਾ ਸ਼ੁਰੂ ਹੋ ਜਾਏਗਾ? ਜਿਹੜੀ ਸਮੱਸਿਆ ਨੇ ਕਦੋਂ ਤੱਕ ਹੱਲ ਹੋ ਜਾਣਗੀਆਂ?
ਦੇਖੋ, ਬਿਜਲੀ ਦੀ ਡਿਮਾਂਡ ਜਿਹੜੀ ਆ ਇਹ ਹਰ ਸਾਲ ਵੱਧਦੀ ਹੈ ਔਰ ਅਰਾਊਂਡ 1000 ਮੈਗਾਵਾਟ ਜਿਹੜੀ ਆ ਵਧਣ ਦੇ ਆਸਾਰ ਹੁੰਦੇ ਨੇ ਹਰ ਵਾਰੀ।
ਇਸ ਸਾਲ ਕਿੰਨੀ ਕੁ ਵਧੀ ਹੈ?
3 ਸਾਲ ਤੋਂ ਤਾਂ ਮੈਂ ਹੀ ਦੇਖ ਰਿਹਾ ਕਿ ਹਰ ਸਾਲ ਇੰਨੀ ਕੁ ਡਿਮਾਂਡ ਵੱਧਦੀ ਹੈ, ਇਸ ਵਾਰ ਵੀ ਵਧੇਗੀ। ਗਰਮੀਆਂ ਦੇ ਵਿੱਚ ਸਾਡਾ ਪੀਕ ਸੀਜ਼ਨ ਹੁੰਦਾ ਹੈ, ਕਿਉਂਕਿ ਇੱਕ ਤਾਂ ਝੋਨੇ ਦਾ ਸੀਜ਼ਨ ਸ਼ੁਰੂ ਹੋ ਗਿਆ, ਸਾਨੂੰ ਫਾਰਮਰਸ ਨੂੰ ਬਿਜਲੀ ਜਿਹੜੀ ਆ ਉਹ ਅਨਇੰਟਰਪਟਡ ਦੇਣੀ ਪੈਂਦੀ ਆ, ਔਰ ਨਾਲ ਦੇ ਨਾਲ ਗਰਮੀ ਹੋਣ ਦੇ ਨਾਲ ਲੋਕਾਂ ਦੀ ਜਿਹੜੀ ਕੰਜ਼ੰਪਸ਼ਨ ਆ ਉਹ ਵੀ ਕਾਫੀ ਜ਼ਿਆਦਾ ਵੱਧ ਜਾਂਦੀ ਹੈ। ਸੋ ਬੋਝ ਜਿਹੜਾ ਆ ਉਹ ਪੈਂਦਾ ਹੈ, ਪਰ ਅਸੀਂ ਪੂਰੇ ਪ੍ਰਬੰਧ ਜਿਹੜੇ ਨੇ ਉਹ ਕੀਤੇ ਹੋਏ ਨੇ। ਇਸ ਪਿਛਲੇ ਦਿਨੀ ਤੁਸੀਂ ਦੇਖਿਆ ਕਿ ਉਹ ਸਟੋਰਮ ਵਗੈਰਾ ਆ ਗਏ, ਉਹਦੇ ਵਿੱਚ ਕੁਝ ਸਾਡੇ ਇਨਫਰਾਸਟਰਕਚਰ ਜਿਹੜਾ ਸੀਗਾ ਬਿਜਲੀ ਵਿਭਾਗ ਦਾ ਉਹ ਡੈਮੇਜ ਵੀ ਹੋਇਆ, ਪਰ ਅਸੀਂ ਉਹਨੂੰ ਫੇਰ ਰੀਇਨਸਟੇਟ ਜਿਹੜਾ ਆ ਉਹ ਕੀਤਾ। ਸੋ ਸਾਡੇ ਕੋਲ ਜਨਰੇਸ਼ਨ ਦੀ ਕੋਈ ਪ੍ਰੋਬਲਮ ਨਹੀਂ ਆ, ਡਿਸਟਰੀਬਿਊਸ਼ਨ ਦੀ ਕੋਈ ਪ੍ਰੋਬਲਮ ਨਹੀਂ ਆ। ਪ੍ਰੋਬਲਮ ਕਦੀ ਕਦਾਈ ਉੱਥੇ ਆ ਕੇ ਪੈ ਜਾਂਦੀ ਆ ਜਿੱਥੇ ਕੋਈ ਨੈਚੁਰਲ ਘਟਨਾ ਇਹੋ ਜਿਹੀ ਵਾਪਰ ਜਾਂਦੀ ਆ, ਔਰ ਤੁਹਾਨੂੰ ਪਤਾ ਹੈ ਬਿਜਲੀ ਤਾਂ ਇਹ ਤਾਂ ਕਿਸੇ ਦਾ ਲਿਹਾਜ਼ ਵੀ ਨਹੀਂ ਨਾ ਕਰਦੀ।
ਆਪਦਾ ਕੋਈ ਹੋ ਜਾਂਦੀ ਹੈ।
ਆਪਾਂ ਉੱਧਰੋਂ ਸਪਲਾਈ ਛੱਡ ਦਈਏ, ਉੱਧਰੋਂ ਤੂਫਾਨ ਆਇਆ ਹੋਵੇ, ਉੱਧਰੋਂ ਬਾਰਿਸ਼ ਆਉਂਦੀ ਹੋਵੇ। ਸੋ ਕਈ ਵਾਰੀ ਮਨੁੱਖੀ ਜਿਹੜੀ ਜ਼ਿੰਦਗੀਆਂ ਨੇ ਇਹਨਾਂ ਨੂੰ ਬਚਾਉਣ ਵਾਸਤੇ ਵੀ ਕਈ ਵਾਰੀ ਸਾਨੂੰ ਇਹੋ ਜਿਹੇ ਐਕਸ਼ਨ ਜਿਹੜੇ ਨੇ ਉਹ ਲੈਣੇ ਪੈਂਦੇ ਨੇ। ਪਰ ਓਵਰਆਲ ਕੁੱਲ ਮਿਲਾ ਕੇ ਸਾਡੇ ਕੋਲ ਬਿਜਲੀ ਜਨਰੇਸ਼ਨ ਦੀ ਜਿਹੜੀ ਆ ਉਹ ਕੋਈ ਪ੍ਰੋਬਲਮ ਨਹੀਂ ਆ। ਹਾਂ, ਮੇਨਟੇਨੈਂਸ ਵਾਸਤੇ ਜਾਂ ਕੋਈ ਇਹੋ ਜਿਹੀ ਚੀਜ਼ ਵਾਪਰ ਜਾਂਦੀ ਹੈ ਕਦੀ ਕਦਾਈ, ਫਿਰ ਉਹਨੂੰ ਅਸੀਂ ਰੀਇਨਸਟੇਟ ਕਰਨ ਦੇ ਵਿੱਚ ਕੁਝ ਸਮਾਂ ਜਿਹੜਾ ਉਹ ਜ਼ਰੂਰ ਲੱਗ ਜਾਂਦਾ ਹੈ।
ਧੰਨਵਾਦ ਸਰ। ਤੇ ਇਸ ਸਾਡੇ ਨਾਲ ਗੱਲ ਕਰਨ ਦੇ ਲਈ ਬਿਜਲੀ ਮੰਤਰੀ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਹੈ ਕਿ ਜਿਹੜੇ ਕੱਟਸ ਨੇ ਉਹ ਬੇਸ਼ੱਕ ਵੱਧ ਰਹੇ ਨੇ, ਲੇਕਿਨ ਜਲਦ ਠੀਕ ਕਰ ਦਿੱਤੇ ਜਾਣਗੇ। ਲੇਕਿਨ ਪੰਜਾਬ ਸਰਕਾਰ ਵੱਲੋਂ ਦਲਿਤ ਵਰਗ ਲਈ ਇੱਕ ਵੱਡਾ ਫੈਸਲਾ ਜਿਹੜਾ ਹੈ ਉਹ ਜ਼ਰੂਰ ਲਿੱਤਾ ਗਿਆ ਔਰ ਉਹਨਾਂ ਨੇ ਉਹ ਵੀ ਆਖਿਆ ਕਿ ਇਹ ਕੋਈ ਇਲੈਕਸ਼ਨ ਸਟੰਟ ਨਹੀਂ ਹੈ, ਬਲਕਿ ਪੰਜਾਬ ਦੇ ਲੋਕਾਂ ਦੇ ਲਈ ਵਾਅਦਾ ਕੀਤਾ ਜਦੋਂ 2022 ਦੇ ਵਿੱਚ ਪੰਜਾਬ ਦੀ ਸਰਕਾਰ ਬਣੀ ਸੀ। ਕੈਮਰਾਮੈਨ ਅਲਜਿੰਦਰ ਦੇ ਨਾਲ ਚੰਡੀਗੜ੍ਹ ਤੋਂ TV9 ਲਈ ਅਮਨਪ੍ਰੀਤ ਕੌਰ।